ਭਾਰਤ ਸਰਕਾਰ ਕੋਲ ਇਸ ਵੇਲੇ ਜੋ ਸਰਕਾਰ ਨੇ ਅੰਕੜਾ ਲੋਕ ਸਭਾ 'ਚ ਪੇਸ਼ ਕੀਤਾ, ਉਹ ਇਹ ਕਹਿ ਰਿਹਾ ਕਿ ਐਫ ਸੀ ਆਈ ਤੇ ਸਟੇਟ ਏਜੰਸੀਆਂ ਨੂੰ ਮਿਲਾ ਕੇ ਇਸ ਵੇਲੇ ਅੱਠ ਸੌ ਇੱਕੀ ਲੱਖ ਟਨ ਦੇ ਕਰੀਬ ਉਹਨਾਂ ਕੋਲ ਸਟੋਰੇਜ ਦੀ ਸਮਰੱਥਾ ਹੈਗੀ ਹੈ। ਅਗਲੇ ਮਹੀਨੇ ਦੇ ਵਿੱਚ ਝੋਨੇ ਦੀ ਨਵੀਂ ਫਸਲ ਆਉਣ ਵਾਲੀ ਹੈ ਤੇ ਪੰਜਾਬ ਵਿੱਚ ਜਿਸ ਤਰ੍ਹਾਂ ਪਿਛਲੇ ਸਾਲ ਕਿਸਾਨ ਰੁਲਿਆ, ਉਹ ਕਿਸੇ ਦੀਆਂ ਅੱਖਾਂ ਤੋਂ ਦੂਰ ਨਹੀਂ ਹੋਇਆ ਤੇ ਨਾ ਹੀ ਕਿਸੇ ਦੇ ਚਿੱਤ ਚੇਤੇ ਤੋਂ। ਹੁਣ ਸਰਕਾਰ ਇਹ ਕਹਿ ਰਹੀ ਹੈ ਕਿ ਬਫਰ ਸਟਾਕ ਭਰੇ ਨੇ, ਸਾਡੇ ਕੋਲ ਲੋੜ ਮੁਤਾਬਕ ਅੰਨ ਹੈਗਾ ਹੈ, ਤੇ ਇਹ ਫਿਰ ਕੀ ਮਸਲਾ ਹੈਗਾ ਕਿ ਹੱਲੇ ਤੱਕ ਪੰਜਾਬ ਸਰਕਾਰ ਇਹ ਕਿਉਂ ਨਹੀਂ ਇਹਨੂੰ ਹੌਸਲਾ ਤੇ ਭਰੋਸਾ ਦਿੱਤਾ ਗਿਆ ਕਿ ਅੱਗੋਂ ਜਨਤਕ ਤੌਰ ਤੇ ਇਹ ਐਲਾਨ ਕਰ ਦਿੱਤਾ ਜਾਵੇ ਕਿ ਸਾਰੇ ਪ੍ਰਬੰਧ ਪੂਰੇ ਨੇ, ਕੋਈ ਵੀ ਕਿਸਾਨ ਰੁਲੇਗਾ ਨਹੀਂ? ਕਿਉਂਕਿ ਇੱਕਾ ਦੁੱਕਾ ਖਬਰਾਂ ਜੋ ਨਿਕਲ ਕੇ ਆ ਰਹੀਆਂ ਨੇ, ਉਹ ਹਮੇਸ਼ਾ ਖਰਾਬ ਕਰਦੀਆਂ ਨੇ। ਦੂਸਰੇ ਪਾਸੇ ਭਾਰਤ ਸਰਕਾਰ ਨੇ ਕੋਆਪਰੇਟਿਵ ਮਹਿਕਮੇ ਰਾਹੀਂ ਕਹਿਤਾ ਕਿ ਦੁਨੀਆ ਦਾ ਸਭ ਤੋਂ ਵੱਡਾ ਸਟੋਰੇਜ ਸਮਰੱਥਾ ਵਾਲਾ ਪ੍ਰੋਗਰਾਮ ਅਸੀਂ ਉਲੀਕਿਆ, ਦੋ ਸਾਲ ਹੋ ਗਏ ਨੇ, ਮਈ ਦੋ ਹਜ਼ਾਰ ਤੇਈ ਚ ਅਨਾਉਂਸ ਕੀਤਾ ਸੀ ਤੇ ਅੱਜ ਤੱਕ ਸਿਰਫ ਇੱਕ ਗੋਦਾਮ ਬਣਿਆ ਆਂਧਰਾ ਪ੍ਰਦੇਸ਼ ਦੇ ਵਿੱਚ ਜਾ ਕੇ। ਜੇ ਇਹੋ ਜਿਹੇ ਹਵਾ ਹਵਾਈ ਗੱਲਾਂ ਕਰਾਂਗੇ ਤੇ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਹੌਸਲਾ ਆ ਪਾਏਗਾ? ਸਮੇਂ ਦੀ ਨਜ਼ਾਕਤ ਹੈ, ਸਭ ਤੋਂ ਪਹਿਲਾਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਇਹ ਕਲੀਅਰ ਕਰ ਦੇਵੇ ਕਿ ਕੋਈ ਝੋਨੇ ਦੀ ਖਰੀਦ ਦੇ ਵਿੱਚ ਮੁਸ਼ਕਲ ਨਹੀਂ ਆਉਣ ਵਾਲੀ।